ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Gurdeep ghanauli ਤੇ ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਹੈ ਜੀ ਤੁਹਾਡਾ। ਤੇ ਅੱਜ ਗਏ ਸੀਗੇ ਚੰਡੀਗੜ੍ਹ, ਇੱਕ ਤਾਂ ਕੰਮ ਸੀਗਾ ਜੀ ਚੰਡੀਗੜ੍ਹ। ਮੋਹਾਲੀ ਜਿਹੜਾ ਮੈਚ ਹੋਣਾ ਜੀ, ਉਹਦੀਆਂ ਟਿਕਟਾਂ ਨਹੀਂ ਮਿਲੀਆਂ ਹੈਗੀਆਂ ਤੇ ਉੱਥੇ ਅਸੀਂ ਆ ਕਾਊਂਟਰ ਤੇ ਜਾ ਕੇ ਆਏ ਆ ਸਟੇਡੀਅਮ ਦੇ ਵਿੱਚ, ਤੇ ਉਹ ਪੂਰੀਆਂ ਟਿਕਟਾਂ ਵਿਕੀਆਂ ਹੋਈਆਂ ਏ ਤੇ ਬਲੈਕ ਦੇ ਵਿੱਚ ਮਿਲ ਰਹੀ ਆ, ਲੇਕਿਨ ਬਹੁਤ ਮਹਿੰਗੀ ਆ। ਪਹਿਲਾਂ ਮੈਂ ਦਸ ਦਿਨ ਪਹਿਲਾਂ ਆਨਲਾਈਨ ਬੁਕਿੰਗ ਵੀ ਟਰਾਈ ਕੀਤੀ ਸੀਗੀ, ਲੇਕਿਨ ਨਹੀਂ ਹੋਈਆਂ। ਵੇਟਿੰਗ ਚੱਲਦੀ ਸੀਗੀ ਬਾਰਾਂ ਤੇਰਾਂ ਹਜ਼ਾਰ ਬੰਦਿਆਂ ਦੀ, ਤੇ ਅਸੀਂ ਸੋਚਿਆ ਸ਼ਾਇਦ ਉੱਥੇ ਜਾ ਕੇ ਮਿਲ ਜੇਗੀਆਂ, ਪਰ ਨਹੀਂ ਮਿਲੀਆਂ। ਤੇ ਇੱਕ ਚੰਡੀਗੜ੍ਹ ਆਪਣੀ ਗੱਡੀ ਲੈ ਕੇ ਆਉਂਦੇ ਆ ਤਾਂ ਗੱਡੀ ਦੇ ਟਾਇਰ ਆ ਜੀ ਜਿਹੜੇ, ਉਹ ਮਤਲਬ ਕਿ ਮਗਰਾੜ ਤੋਂ ਬਾਹਰ ਨਹੀਂ ਹੋਣੇ ਚਾਹੀਦੇ, ਇੱਕ ਇੰਚ ਵੀ ਬਾਹਰ ਨਹੀਂ ਚਾਹੀਦੇ ਹੈਗੇ। ਤੇ ਉਸ ਦਾ ਜਿਹਦੇ ਟਾਇਰ ਬਾਹਰ ਹੈ, ਅਲਾਏ ਪਵਾਏ ਹੋਏ ਆ, ਮੰਨ ਲਓ ਚੌੜੇ ਟਾਇਰ ਆ ਗੱਡੀ ਦੇ, ਤਾਂ ਉਸਦਾ ਦਸ ਹਜ਼ਾਰ ਰੁਪਏ ਫਾਈਨ ਤੇ ਤਿੰਨ ਮਹੀਨੇ ਬਾਅਦ ਤੇ ਲਾਇਸੈਂਸ ਕੈਂਸਲ ਹੈ। ਤੇ ਸਾਡਾ ਚਲੋ ਬਚਾਓ ਹੋ ਗਿਆ ਜੀ, ਅੱਜ ਰਿਕੁਐਸਟ ਕੀਤੀ ਪੁਲਿਸ ਵਾਲੇ ਨੂੰ ਤੇ ਚਲੋ ਛੱਡਤਾ ਉਹਨੇ। ਤੇ ਆਪਣਾ ਵੀ ਧਿਆਨ ਰੱਖੋ, ਆਪਣੇ ਟਾਇਰ ਵਗੈਰਾ ਦੇਖ ਕੇ ਆਓ, ਚੰਡੀਗੜ੍ਹ ਆਉਣਾ ਜੀ। ਤੇ ਤੁਹਾਡਾ thank you ਹੈ ਜੀ ਬਹੁਤ ਬਹੁਤ, ਮੇਰੇ ਚੈਨਲ ਨੂੰ ਪਿਆਰ ਦੇ ਰਹੇ ਆ ਤੁਸੀਂ। ਦਿਨ ਡੇਲੀ ਸਬਸਕ੍ਰਾਈਬਰ ਵੱਧ ਰਹੇ ਨੇ ਤੇ ਹੋਰ ਸਪੋਰਟ ਦੀ ਲੋੜ ਆ ਤੁਹਾਡੀ, ਬਹੁਤ ਜ਼ਿਆਦਾ ਸਪੋਰਟ ਦੀ ਲੋੜ ਹੈ, ਕਿਉਂਕਿ ਅਸੀਂ ਫਿਰ ਵਧੀਆ ਤੋਂ ਵਧੀਆ ਹੋਰ ਵੀ ਇਸ ਤੋਂ ਵਧੀਆ ਬਲੌਗ ਬਣਾ ਕੇ ਤੁਹਾਨੂੰ ਦਿਖਾਈਏ। ਤੇ ਪਲੀਜ਼ ਕੀਪ ਸਪੋਰਟ। ਗੁਰਦੁਆਰਾ ਸਾਹਿਬ ਆਏ ਜੀ ਮੱਥਾ ਟੇਕਣ, ਤੇ ਆਹ ਵੀਲ ਦਿਖਾਉਂਦਾ ਤੁਹਾਨੂੰ ਮੈਂ, ਸ਼ਾਇਦ ਇੱਕ ਇੰਚ ਬਾਹਰ ਹੋਣਗੇ। ਇੱਕ ਇੰਚ ਬਾਹਰ ਹੈ ਜੀ ਸਿਰਫ, ਤੇ ਇਹਦਾ ਵੀ ਦਸ ਹਜ਼ਾਰ ਦਾ ਫਾਈਨ ਹੈ ਤੇ ਤਿੰਨ ਮਹੀਨੇ ਬਾਅਦ ਤੇ ਲਾਇਸੈਂਸ ਕੈਂਸਲ ਹੈ।
ਇਹ ਸੀਗੀ ਜੀ ਅੱਜ ਦੀ ਵੀਡੀਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ। ਰੱਬ ਰਾਖਾ।